ਇਸ ਬੁੱਢੇ ਦਰਿਆ ਨੂੰ ਬੁੱਢਾ ਨਾਲਾ ਬਣਾਉਣ ਦੇ ਵਿੱਚ ਮਨੀਸ਼ ਤਿਵਾੜੀ ਜੀ ਨੇ ਬਹੁਤ ਮਿਹਨਤ ਕੀਤੀ ਹੈ। ਉਹਨਾਂ ਨੇ ਅੱਠ ਕਰੋੜ ਦੇ ਇਹਦੇ ਵਿੱਚ ਬੈਕਟੀਰੀਆ ਛੱਡੇ ਸੀਗੇ ਤਾਜਪੁਰ ਰੋਡ ਡੰਪ ਦੇ ਉੱਤੇ। ਉਹਨਾਂ ਨੇ ਕਿਹਾ ਸੀ ਇਹ ਜਿਹੜਾ ਬੈਕਟੀਰੀਆ ਹੈਗਾ, ਇਹ ਬੈਕਟੀਰੀਆ ਕੀ ਕਹਿੰਦੇ ਪੋਲਿਊਸ਼ਨ ਵਾਲੇ ਜਿਹੜੇ ਉਹ ਬੈਕਟੀਰੀਆ ਨੂੰ ਖਾ ਜਾਏਗਾ ਤੇ ਇਹ ਸਾਫ਼ ਹੋ ਜਾਏਗਾ ਦਰਿਆ। ਦੂਜੇ ਵਾਰ ਫਿਰ ਮੈਂ ਸੁਣਿਆ ਕਿ ਇਹਦੇ ਤੇ ਛੇ ਸੌ ਪੰਜਾਹ ਕਰੋੜ ਦਾ ਪ੍ਰੋਜੈਕਟ ਆਇਆ। ਉਹ ਲੋਕਾਂ ਨੇ ਵੀ ਬਹੁਤ ਮਿਹਨਤ ਕੀਤੀ ਛੇ ਸੌ ਕਰੋੜ ਰੁਪਏ ਨੂੰ ਇੱਧਰ ਉੱਧਰ ਕਰਨ ਦੀ। ਜਦੋਂ ਵੀ ਬੁੱਢੇ ਦਰਿਆ ਦੇ ਉੱਤੇ ਤੁਸੀਂ ਕੋਈ ਪ੍ਰੋਜੈਕਟ ਸ਼ੁਰੂ ਕਰਨਾ ਨਾ, ਸਭ ਤੋਂ ਪਹਿਲਾਂ ਆਸੇ-ਪਾਸੇ ਦਰਿਆ ਦੇ ਨੀਲੀਆਂ ਤੇ ਕਲਰਫੁੱਲ ਐਨਕਾਂ ਵੰਡ ਦਿਆ ਕਰੋ, ਤਾਂ ਕਿ ਜਿਹਨੇ ਐਨਕ ਪਾਈ ਹੋਵੇ ਉਹਨੂੰ ਨੀਲਾ ਤੇ ਕਲਰਫੁੱਲ ਹੀ ਦਰਿਆ ਨਜ਼ਰ ਆਵੇ। ਉਸ ਤੋਂ ਬਾਅਦ ਤੁਸੀਂ ਜਿੱਦਾਂ ਮਰਜ਼ੀ ਇਹਦੇ ਵਿੱਚ ਆਪਣਾ ਕੰਮ ਕਰੀ ਜਾਓ। ਇਹਦਾ ਇਮਾਨਦਾਰੀ ਨਾਲ ਅਗਰ ਪ੍ਰਯਾਸ ਕੀਤਾ ਜਾਵੇ, ਚੌਦਾਂ ਕਿਲੋਮੀਟਰ ਹੁੰਦਾ ਕੀ ਆ? ਅਗਰ ਆਪਾਂ ਗੱਲ ਤੇ ਕਰਦੇ ਹਾਂ ਕਿ ਅਸੀਂ ਗੁਜਰਾਤ ਨਾਲ ਮੁਕਾਬਲਾ ਕਰਨਾ, ਅਸੀਂ ਪੰਜਾਬ ਨੂੰ ਨੰਬਰ ਇੱਕ ਬਣਾਉਣਾ ਪੂਰੇ ਦੇਸ਼ ਦੇ ਵਿੱਚ, ਜੇ ਅਸੀਂ ਜ਼ਮੀਨੀ ਸਤਰ ਦੇ ਉੱਤੇ ਗੁਜਰਾਤ ਦੇ ਵਿੱਚ ਜਾ ਕੇ ਡਿਵੈਲਪਮੈਂਟ ਦੇਖੀਏ, ਉਹਨਾਂ ਨੇ ਇੱਦਾਂ ਦੇ ਜਿਹੜੇ ਨਾਲੇ ਸੀ, ਦਰਿਆ ਸੀ, ਉਹਨਾਂ ਨੂੰ ਇੱਕ ਹੈਰੀਟੇਜ ਬਣਾਤਾ। ਡਾਈਂਗਾਂ ਵਾਲੇ ਹੋ ਗਏ, ਡੈਰੀਆਂ ਵਾਲੇ ਹੋ ਗਏ, ਸਰਵ ਸ਼ਕਤੀਮਾਨ ਲੋਕ ਨੇ। ਇਹਨਾਂ ਨੂੰ ਕਿਸੇ ਦਾ ਡਰ ਨਹੀਂ, ਨਾ ਇਹਨਾਂ ਦਾ ਕੋਈ ਕੁਝ ਵਿਗਾੜ ਸਕਦਾ। ਉਹਦੇ ਪਿੱਛੇ ਵੀ ਕਾਰਨ ਹੈ। ਤੁਸੀਂ ਦੀਵਾਲੀ ਦੇ ਦਿਨਾਂ ਵਿੱਚ ਦੇਖੋ, ਇਹ ਬਹੁਤ ਮੋਟੀ ਦੀਵਾਲੀਆਂ ਪੋਲੂਸ਼ਨ ਕੰਟਰੋਲ ਬੋਰਡ 'ਚ ਦਿੰਦੇ ਨੇ, ਨਹਿਰੀ ਵਿਭਾਗ 'ਚ ਦਿੰਦੇ ਨੇ, ਕਾਰਪੋਰੇਸ਼ਨ 'ਚ ਦਿੰਦੇ ਨੇ। ਇੱਕ ਪਾਸੇ ਤੇ ਆਪਾਂ ਕੈਂਸਰ ਫੈਲਾਉਣ ਦੇ ਵਿੱਚ ਯੋਗਦਾਨ ਦਿੰਦੇ ਹਾਂ, ਦੂਜੇ ਪਾਸੇ ਅਸੀਂ ਕੈਂਸਰ ਟਰੀਟਮੈਂਟ ਵਾਲੇ ਹਸਪੀਟਲ ਬਣਾ ਕੇ ਵਾਹ ਵਾਹੀ ਲੈਂਦੇ ਹਾਂ। ਲੁਧਿਆਣੇ ਦੇ ਵਿੱਚ ਦੋ ਰੋਲ ਮਾਡਲ ਨੇ, ਇੱਕ ਹੈਗਾ ਟਰਾਂਸਪੋਰਟ ਨਗਰ, ਇੱਕ ਹੈਗਾ ਫੋਕਲ ਪੁਆਇੰਟ, ਜਿੱਥੋਂ ਸਭ ਤੋਂ ਵੱਧ ਰੈਵਨਿਊ ਆਂਦਾ। ਉਹ ਦੋਨੋਂ ਜਗ੍ਹਾ ਦੇਖ ਲਓ ਤੁਸੀਂ, ਡਿਵੈਲਪਮੈਂਟ ਕੋਈ ਵੀ ਪਾਰਟੀ ਅੱਜ ਤੱਕ ਨਹੀਂ ਕਰਾ ਪਾਈ। ਹਰ ਪੰਜ ਸਾਲ ਬਾਅਦ, ਹਰ ਸਾਲ ਜਿਸਲੇ ਬਾਰਿਸ਼ ਆਂਦੀ ਆ, ਸਾਰੀ ਪਾਰਟੀਆਂ ਦਾ ਵਿਕਾਸ ਉਸ ਬਾਰਿਸ਼ ਦੇ ਵਿੱਚ ਡੁੱਬ ਜਾਂਦਾ।